ਕਦੀ ਐ ਹੁੰਦਾ, ਹੁਣ ਚਲੋ ਦਲਜੀਤ ਦੁਸਾਂਝ ਤਾਂ ਇੱਕ ਫੇਮਸ ਚਿਹਰਾ ਬਣ ਗਿਆ, ਫੇਮਸ ਨਾਂ ਬਣ ਗਿਆ ਹੈ ਨਾ, ਅਹ ਜਦੋਂ ਤੁਸੀਂ ਆਪਣੇ ਯਾਰਾਂ ਦੋਸਤਾਂ 'ਚ ਕਿਤੇ ਬਾਹਰ ਤੁਸੀਂ ਜਾਂਦੇ ਹੋ ਤੇ ਇੱਕ ਤਣ ਕੇ ਕਹਿੰਦੇ ਹੋ, ਦਲਜੀਤ ਮੈ- ਮੇਰੇ ਵਿਆਹ 'ਚ ਸਰਵਾਲਾ ਬਣਿਆ ਸੀ, ਮੇਰੇ ਚਾਚੇ ਦਾ ਮੁੰਡਾ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਤਸਵੀਰਾਂ ਵੀ ਦਿਖਾਉਂਦੇ ਹੋ?
ਤਸਵੀਰਾਂ ਫਿਰ ਦਿਖਾਲਦੇ, ਜਦੋਂ ਕੋਈ ਕਹਿੰਦਾ ਤਾਂ ਫਿਰ ਦਿਖਾਲ ਦਈਦੀਆਂ ਵੀ। ਹਾਂਜੀ, ਪਰਿਵਾਰਕ ਜਦੋਂ ਗੱਲ ਚੱਲਦੀ ਹੈ।
ਮੈਂ ਚਾਹਾਂਗਾ ਕਿ ਤੁਸੀਂ ਦੋ ਮਿੰਟ ਸਾਡੇ ਕੈਮਰਾਮੈਨ ਨੂੰ ਦਿਖਾਓ ਜਿਹੜੀਆਂ ਤੁਹਾਡੇ ਕੋਲ ਤਸਵੀਰਾਂ ਨੇ। ਪਰਮਜੀਤ, ਮੇਰੇ ਖਿਆਲ ਸ਼ਾਇਦ ਤੁਹਾਨੂੰ ਭੇਜ ਦਿੱਤੀਆਂ ਨੇ ਤਸਵੀਰਾਂ ਨੇ ਨਾ। ਕੁਝ ਯਾਦਾਂ ਨੇ ਇਹਨਾਂ ਕੋਲੇ, ਬਹੁਤ ਮਿੱਠੀਆਂ ਯਾਦਾਂ ਨੇ, ਅਹ ਕਿਉਂਕਿ ਇਹ ਦਲਜੀਤ ਦੁਸਾਂਝ ਜੀ ਦੇ ਤਾਇਆ ਜੀ ਦੇ ਲੜਕੇ ਨੇ। ਅਹ ਇਹ ਦੇਖੋ ਤਸਵੀਰਾਂ, ਇਹਨਾਂ ਦੀ ਜਾਣਕਾਰੀ ਵੀ ਤੁਸੀਂ ਨਾਲ ਦੀ ਨਾਲ ਦੇਈ ਜਾਓ।
ਇਹ ਸਾਡੇ ਚਾਚਾ ਜੀ ਹੈ ਜੀ, ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਇਹ ਰਿਟਾਇਰ ਹੋਏ ਸੀਗੇ ਰੋਡਵੇਜ ਦੇ ਵਿੱਚੋਂ। ਤੇ ਇਹ ਦਿਲਜੀਤ ਖੜਾ ਜੀ, ਤੇ ਆਹ ਮੇਰੀ ਫੋਟੋ ਹੈ ਜੀ। ਆਹ ਸਾਡੇ ਭੂਆ ਜੀ ਦੇ ਲੜਕਾ ਹੈ ਜੰਡਿਆਲੇ ਤੋਂ, ਇਹ ਉਹਨਾਂ ਦੀਆਂ ਹੈ। ਤੇ ਆਹ ਅੱਗੇ ਆ ਜੀ, ਆਹ ਖੜੇ ਆ, ਉਹਦਾ ਛੋਟਾ ਬ੍ਰਦਰ ਆ ਦਿਲਜੀਤ ਦਾ। ਆਹ ਪਿੱਛੇ ਦਿਲਜੀਤ ਖੜਾ, ਮੇਰਾ ਵੱਡਾ ਬ੍ਰਦਰ ਆ। ਤੇ ਆਹ ਸਾਡੇ ਚਾਚਾ ਜੀ ਹੈ ਜੀ, ਉਹਨਾਂ ਦੇ ਡੈਡੀ। ਤੇ ਆਹ ਮੇਰੀ ਹੈ ਜੀ ਨਾਲ। ਆ ਬਾਕੀ ਇਹਦੇ ਜਿੱਦਾਂ ਮਤਲਬ ਪਿੰਡ ਦੇ ਖੜੇ ਸੀਗੇ। ਆਹ ਸਾਡੇ ਭੂਆ ਜੀ ਹੈ ਜੰਡਿਆਲੇ ਤੋਂ, ਇਹ ਮਦਨ ਸਿੰਘ ਹੈ ਮੰਡਾਲੀ ਤੋਂ, ਰੋਡਵੇਜ 'ਚ ਸੀਗੇ ਵੀ, ਤੇ ਇਹ ਚਾਚਾ ਜੀ ਦੇ ਫਰੈਂਡ ਸੀ। ਆਹ ਦਿਲਜੀਤ ਖੜਾ ਜੀ, ਆਹ ਮੇਰਾ ਬ੍ਰਦਰ ਖੜਾ ਜੀ।